ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਪ੍ਰੋਗਰਾਮ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਇਸ ਰਿਪੋਰਟ ਦੇ ਵਿੱਚ ਗੱਲਬਾਤ ਕਰਾਂਗੇ ਭਾਜਪਾ ਦੀ ਉਸ ਤਰਕੀਬ ਦੇ ਬਾਰੇ, ਉਸ ਸਕੀਮ ਦੇ ਬਾਰੇ ਜਿਹਦੇ ਨਾਲ ਉਹਨੇ ਹੁਣ ਪੰਜਾਬ ਤੇ ਹਰਿਆਣਾ ਦੇ ਵਿੱਚ, ਕਿਉਂਕਿ ਇਹੀ ਦੋ ਥਾਵਾਂ ਨੇ ਜਿੱਥੇ ਕਿਸਾਨਾਂ ਵੱਲੋਂ ਭਾਜਪਾਈ ਉਮੀਦਵਾਰਾਂ ਦਾ ਜਿਹੜੇ ਲੋਕ ਸਭਾ ਚੋਣਾਂ ਲੜ ਰਹੇ ਨੇ ਉਹਨਾਂ ਦਾ ਵੱਡੀ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ। ਤੇ ਤੁਸੀਂ ਦੇਖੋ ਤੇਵਰ ਕਿਵੇਂ ਬਦਲੇ ਆ। ਜਦੋਂ ਭਾਜਪਾਈ ਉਮੀਦਵਾਰਾਂ ਦਾ ਪਹਿਲਾਂ ਪਹਿਲਾਂ ਵਿਰੋਧ ਹੁੰਦਾ ਸੀ ਨਾਮਜ਼ਦਗੀਆਂ ਦਾਖਲ ਕਰਨ ਤੋਂ ਪਹਿਲਾਂ, ਤਾਂ ਇਹ ਹੱਥ ਜੋੜ ਕੇ ਖੜ੍ਹ ਜਾਂਦੇ ਸੀ। ਹੰਸਰਾਜ ਹੰਸ ਤਾਂ ਇੱਕ ਇੰਟਰਵਿਊ ਦੇ ਵਿੱਚ ਕਹਿ ਰਹੇ ਸੀਗੇ ਕਿ ਮੇਰਾ ਨਾਂ ਮਿੰਤਰਾਜ ਮਿੰਤ ਮੈਨੂੰ ਲੱਗਦਾ ਪੈ ਗਿਆ ਤੇ ਰਾਤ ਨੂੰ ਮੇਰੀ ਵਾਈਫ ਜਾਂ ਮੇਰੇ ਘਰ ਦੇ ਕਹਿੰਦੇ ਕਿ ਹੁਣ ਤਾਂ ਹੱਥ ਖੋਲ੍ਹ ਲਓ। ਸੋ ਇੱਕ ਹਲੀਮੀ ਭਾਜਪਾਈ ਉਮੀਦਵਾਰਾਂ ਦੇ ਵਿੱਚ, ਭਾਜਪਾਈ ਲੀਡਰਾਂ ਦੇ ਵਿੱਚ ਨਜ਼ਰ ਆ ਰਹੀ ਸੀ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹਲੀਮੀ ਤੁਹਾਨੂੰ ਨਜ਼ਰ ਨਹੀਂ ਆਊਗੀ। ਆਉਣ ਵਾਲੇ ਦਿਨਾਂ ਦੇ ਵਿੱਚ ਭਾਜਪਾਈ ਉਮੀਦਵਾਰਾਂ ਤੇ ਉਹਨਾਂ ਦਾ ਸਮਰਥਕਾਂ ਦਾ ਹੋ ਸਕਦਾ ਕਿਸਾਨਾਂ ਦੇ ਨਾਲ ਟਕਰਾਅ ਨਜ਼ਰ ਆਵੇ, ਪਰ ਭਾਜਪਾ ਨੇ ਪੈਂਤੜਾ ਬਦਲ ਲਿਆ। ਭਾਜਪਾ ਨੇ ਇੱਕ ਪਾਸੇ ਆੜ੍ਹਤੀਆਂ ਦੇ ਰਾਹੀਂ ਆੜ੍ਹਤੀਆਂ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਦੂਜੇ ਪਾਸੇ ਕਿਸਾਨਾਂ ਦੇ ਪ੍ਰੋਟੈਸਟਾਂ ਤੇ ਉਹਨਾਂ ਦੇ ਸਵਾਲਾਂ ਤੇ ਹੁਣ ਸਖਤੀ ਕਰ ਦਿੱਤੀ ਹੈ, ਜਿਹੜੀ ਕਿ ਬਿਲਕੁਲ ਬਿਲਕੁਲ ਕਿਸੇ ਵੀ ਤਰੀਕੇ ਦੇ ਨਾਲ ਵਾਜਬ ਨਹੀਂ ਹੈ। ਇਹ ਗੈਰ ਵਾਜਬ ਹੈ ਤੇ ਗੈਰ ਕਾਨੂੰਨਨ ਹੈ, ਕਿਉਂਕਿ ਕਿਸਾਨ ਉਹ ਕਿਹੜਾ ਅਹਿੰਸਕ ਨੇ, ਉਹ ਤਾਂ ਬੜੇ ਅਹਿੰਸਕ ਤਰੀਕੇ ਦੇ ਨਾਲ, ਉਹ ਕਿਹੜਾ ਹਿੰਸਾ ਕਰਦੇ ਨੇ, ਕੋਈ ਤੁਹਾਡੇ ਰੋੜੇ ਨਹੀਂ ਮਾਰਦੇ, ਕੋਈ ਤੁਹਾਡੇ ਨਾਲ ਕੋਈ ਮਾਰ ਕੁੱਟ ਨਹੀਂ ਕਰਦੇ, ਉਹ ਤਾਂ ਬੜੇ ਸ਼ਲੀਨ ਤਰੀਕੇ ਦੇ ਨਾਲ, ਹੋ ਸਕਦਾ ਕਈ ਵਾਰੀ ਸ਼ਬਦਾਵਲੀ ਦੇ ਵਿੱਚ ਯਾਰ ਜਾਂ ਤੂੰ ਮੈਂ ਆ ਗਿਆ ਹੋਵੇ, ਪਰ ਅਸਲ ਦੇ ਵਿੱਚ ਉਹ ਤਾਂ ਸਵਾਲਾਂ ਦੇ ਜਵਾਬ ਮੰਗ ਰਹੇ ਨੇ ਤੇ ਇਹਨਾਂ ਜਵਾਬਾਂ ਦੇ ਵਿੱਚ ਉਹ ਆਪਣੇ ਗੱਲਬਾਤ ਜੇ ਉਹ ਸੰਤੁਸ਼ਟ ਤੁਸੀਂ ਕਰ ਦਿਓਗੇ ਤਾਂ ਉਹ ਚਲੇ ਜਾਣਗੇ ਵਿਚਾਰੇ, ਉਹਨਾਂ ਨੇ ਕਿਹੜਾ ਕੁਝ ਕਰਨਾ ਹੈ। ਪਰ ਇੱਥੇ ਕੁਛ ਕੁ ਆਗੂ ਨੇ ਜਿਨ੍ਹਾਂ ਦੇ ਵਿੱਚ ਸੱਤਾ ਦਾ ਜਿਹੜਾ ਧੌਣ ਦਾ ਕਿੱਲਾ ਉਹਨਾਂ ਦੀ ਧੌਣ ਦੇ ਵਿੱਚ ਚੜਿਆ ਹੋਇਆ, ਪਰ ਇਹ ਕਿੱਲਾ ਉਹਨਾਂ ਨੂੰ ਕੱਢਣਾ ਆਉਂਦਾ ਕਿਸਾਨਾਂ ਨੂੰ। ਤੁਹਾਨੂੰ ਜੇ ਲੱਗਦਾ ਨਾ ਕਿ ਅਸੀਂ ਸਖਤੀ ਕਰਕੇ, ਅਸੀਂ ਕਿਸਾਨ ਆਗੂਆਂ ਨੂੰ ਗਾਲਾਂ ਕੱਢ ਕੇ, ਉਹਨਾਂ ਨੂੰ ਨੀਵਾਂ ਦਿਖਾ ਕੇ ਅਸੀਂ ਖਬਰਾਂ ਚੋਣ ਪ੍ਰਚਾਰ ਕਰ ਲਾਂਗੇ, ਤਾਂ ਇਹ ਗੱਲ ਭੁੱਲ ਜਾਓ। ਤੁਸੀਂ ਪੰਜਾਬ ਨੂੰ ਇੱਕ ਹੋਰ ਅੱਗ ਦੀ ਭੱਠੀ ਦੇ ਵਿੱਚ ਨਾ ਝੋਕੋ। ਪੰਜਾਬ ਪਹਿਲਾਂ ਹੀ ਬਹੁਤ ਸਾਰੇ ਇਹੋ ਜਿਹੇ ਮਾਮਲਿਆਂ ਦੇ ਵਿੱਚੋਂ ਨਿਕਲਿਆ ਹੋਇਆ। ਤੁਸੀਂ ਟਕਰਾਅ ਜਿਹੜਾ ਕਦੇ ਹਰਨੇਕ ਸਿੰਘ ਮਹਿਮਾ ਸਰਜਾ ਨੂੰ, ਕਦੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੂੰ ਤੇ ਹੋਰ ਆਗੂਆਂ ਨੂੰ ਜਿਹੜਾ ਤੁਸੀਂ ਜੇਲ੍ਹੀਂ ਡੱਕ ਰਹੇ ਹੋ, ਇਹ ਬਿਲਕੁਲ ਉਹਨਾਂ ਦੇ ਉੱਤੇ ਧੱਕਾ, ਕਾਨੂੰਨ ਦੇ ਰਾਹੀਂ ਉਹਨਾਂ ਤੇ ਤੁਸੀਂ ਸਖਤੀ ਕਰ ਰਹੇ ਹੋ ਇੱਕ ਤਰੀਕੇ ਦੇ ਨਾਲ, ਜਿਹੜੀ ਕਿ ਗੈਰ ਵਾਜਬ ਹੈ ਤੇ ਇਹਨੂੰ ਕਿਸੇ ਵੀ ਤਰੀਕੇ ਨਾਲ ਸਵੀਕਾਰ ਨਹੀਂ ਕੀਤਾ ਜਾਣਾ। ਹੁਣ ਭਾਜਪਾ ਜਿਹੜੀ ਆ ਉਹ ਆੜ੍ਹਤੀਆਂ ਦੇ ਰਾਹੀਂ ਕਿਸਾਨ ਆਗੂਆਂ ਨੂੰ ਦਬਾਉਣ ਦਾ ਯਤਨ ਕਰ ਰਹੀ ਹੈ, ਦਬਾਉਣ ਦਾ ਨਹੀਂ, ਉਹਨਾਂ ਦੇ ਨਾਲ ਸੁਲ੍ਹਾ ਕਰਨ ਦਾ, ਪਰ ਇੱਕ ਪਾਸੇ ਸਖਤੀ ਵੀ ਕੀਤੀ ਜਾ ਰਹੀ ਹੈ। ਆ ਜਿਹੜੇ ਤੇਵਰ ਨਾਮਜ਼ਦਗੀਆਂ ਦਾਖਲ ਕਰਨ ਤੋਂ ਪਹਿਲਾਂ ਸੀਗੇ, ਹੁਣ ਇਹ ਤੇਵਰ ਨਹੀਂ ਹੈਗੇ। ਭਾਜਪਾਈ ਆਗੂ ਵੀ ਹੁਣ ਮੂਹਰੋਂ ਕਿਸਾਨਾਂ ਨੂੰ ਪੈਣ ਲੱਗ ਪਏ ਆ, ਪਰ ਕਿੰਨਾ ਕੁ ਚਿਰ? ਅਸੀਂ ਕਹਿੰਦੇ ਹਾਂ ਕਿ ਕਿਸੇ ਤਰ੍ਹਾਂ ਦਾ ਕੋਈ ਟਕਰਾਅ ਨਾ ਹੋਵੇ, ਅਸੀਂ ਕਹਿੰਦੇ ਕਿ ਕੋਈ ਹਿੰਸਾ ਨਾ ਵਾਪਰੇ, ਪਰ ਇਹਦੇ ਲਈ ਜ਼ਰੂਰੀ ਹੈ ਕਿ ਤੁਸੀਂ ਉਹਨਾਂ ਦੇ ਉੱਤੇ ਪੁਲਸੀਆ ਜ਼ਬਰ ਕਰਨ ਦੀ ਬਜਾਏ, ਉਹਨਾਂ ਦੇ ਨਾਲ ਤੁਹਾਡੇ ਸਮਰਥਕ ਜ਼ਿਰਾ ਜਾਂ ਤਲਖ ਕਲਾਮੀ ਕਰਨ ਦੀ ਬਜਾਏ, ਉਹਨਾਂ ਨਾਲ ਧੱਕਾ ਮੁੱਕੀ ਕਰਨ ਦੀ ਬਜਾਏ ਤੁਸੀਂ ਸਲੀਕੇ ਨਾਲ ਪੇਸ਼ ਆਓ। ਆਹ ਕਿਹੋ ਜਿਹੀਆਂ ਪਿਰਤਾਂ ਪਾ ਰਹੇ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਨਜੀਤ ਬਲਾਸਪੁਰ, ਜਿਹੜੇ ਕਰਮਜੀਤ ਅਨਮੋਲ ਜਿਹੜੇ ਕਿ ਫਰੀਦਕੋਟ ਤੋਂ ਰਾਖਵਾਂ ਹਲਕੇ ਤੋਂ ਉਮੀਦਵਾਰ ਨੇ, ਉਹ ਜਦੋਂ ਕਿਸਾਨਾਂ ਨੇ ਸਵਾਲ ਕਰਨੇ ਚਾਹੇ ਤਾਂ ਮਨਜੀਤ ਬਲਾਸਪੁਰ ਅੱਗੇ ਹੋ ਕੇ ਕਿਸਾਨਾਂ ਦੇ ਨਾਲ ਗਾਲਾਂ ਕੱਢਣ ਲੱਗ ਪਏ ਕਿਸਾਨਾਂ ਨੂੰ। ਤੁਸੀਂ ਉਹੀ ਆ ਜਿਹੜੇ ਕਿਸਾਨੀ ਧਰਨੇ ਵੇਲੇ ਇਹਨਾਂ ਦੀਆਂ ਮਿੰਨਤਾਂ ਕਰਦੇ ਹੁੰਦੇ ਸੀ, ਦਿੱਲੀ ਜਾ ਜਾ ਕੇ ਬਹਿੰਦੇ ਹੁੰਦੇ ਸੀ ਵਿੱਚ ਫੋਟੋਆਂ ਖਿਚਾਉਣ ਦੇ ਮਾਰੇ। ਤੁਸੀਂ ਉਹੀ ਆ ਜਿਹੜੇ ਕਿਸਾਨ ਆਗੂਆਂ ਨੂੰ ਕਹਿੰਦੇ ਹੁੰਦੇ ਸੀਗੇ ਜੀ ਕੋਈ ਗੱਲ ਨਹੀਂ ਜੀ, ਅਸੀਂ ਤੁਹਾਡੇ ਨਾਲ ਆ ਜੀ, ਅਸੀਂ ਆਏ ਹਾਂ ਤੇ ਆਏ ਹਾਂ। ਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਕਿਸਾਨ ਆਗੂਆਂ ਦਾ ਜਿਹੜਾ ਸੱਤਾ ਸਥਾਪਤੀ ਦਾ, ਕਿਸਾਨਾਂ ਦਾ ਜਿਹੜਾ ਰੋਸ ਸੀਗਾ, ਉਹਦਾ ਤੁਹਾਨੂੰ ਪੋਲੀਟੀਕਲੀ ਬੈਨੀਫਿਟ ਮਿਲਿਆ। ਤੁਸੀਂ ਇਸ ਗੱਲ ਤੋਂ ਭੱਜ ਨਹੀਂ ਸਕਦੇ। ਤੇ ਅੱਜ ਤੁਸੀਂ ਕਿਸਾਨਾਂ ਉੱਤੇ ਸੱਤਾ ਦੇ ਹੈਂਕੜ ਦਿਖਾਉਣ ਆ ਗਏ ਹੋ। ਅੱਜ ਤੁਸੀਂ ਉਹਨਾਂ ਨੂੰ ਮੰਦਾ ਚੰਗਾ ਬੋਲਦੇ ਹੋ, ਉਹਨਾਂ ਨੂੰ ਗਾਲਾਂ ਕੱਢਦੇ ਹੋ, ਉਹਨਾਂ ਨੂੰ ਕਹਿੰਦੇ ਹੋ ਕਿ ਤੁਹਾਨੂੰ ਇਹ ਗੱਲ ਕਹਿਣ ਦਾ ਅਧਿਕਾਰ ਦਿੱਤਾ ਕਿਹਨੇ, ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਤੁਸੀਂ ਕਿਸਾਨਾਂ ਦੇ ਗਲ ਪੈ ਜਾਓ, ਉਹਨਾਂ ਦੀ ਬੇਇੱਜ਼ਤੀ ਕਰੋ, ਉਹਨਾਂ ਨੂੰ ਗਲਤ ਬੋਲੋ, ਉਹਨਾਂ ਦੇ ਨਾਲ ਮਾੜੇ ਤਰੀਕੇ ਨਾਲ, ਮਾੜੇ ਵਤੀਰੇ ਨਾਲ ਪੇਸ਼ ਆਵੋ। ਸੋ ਆਮ ਆਦਮੀ ਪਾਰਟੀ ਦੇ ਹੀ ਇੱਕ ਮੰਤਰੀ ਸਾਹਿਬ ਗੁਰਮੀਤ ਖੁੱਡੀਆਂ ਨੂੰ ਜਦੋਂ ਮੰਡੀ ਕਲਾਂ ਦੇ ਵਿੱਚ ਕਿਸਾਨਾਂ ਨੇ ਪੁੱਛਿਆ, ਹਾਲਾਂਕਿ ਗੁਰਮੀਤ ਖੁੱਡੀਆਂ ਨੇ ਪਰਸਨਲੀ ਕੁਛ ਨਹੀਂ ਕਿਹਾ, ਮੈਂ ਇੱਥੇ ਸਾਫ਼ ਕਰ ਦਿਆਂ, ਪਰ ਉਹਨਾਂ ਦੇ ਸਮਰਥਕ ਕਿੰਤੂ ਪਰੰਤੂ ਕਰ ਰਹੇ ਸੀਗੇ। ਕਿਸਾਨਾਂ ਨੇ ਸਿਰਫ ਇਹ ਗੱਲ ਕਹੀ ਸੀ ਕਿ ਸਾਨੂੰ ਦੱਸ ਦਿਓ ਕਿ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ ਕਦੋਂ ਨੌਕਰੀ ਮਿਲੂਗੀ, ਉਹਦਾ ਜਿਹੜਾ ਮੁਆਵਜ਼ੇ ਦਾ ਤੁਸੀਂ ਐਲਾਨ ਕੀਤਾ ਸੀ ਉਹਦੇ ਬਾਰੇ ਦੱਸ ਦਿਓ, ਕੇਸ ਦੇ ਬਾਰੇ ਦੱਸ ਦਿਓ। ਆਹੀ ਸਵਾਲ ਸੀਗੇ। ਇਹੀ ਕੁਝ ਕੁ ਸਵਾਲ ਕਿਸਾਨ ਆਗੂ, ਕਿਸਾਨ ਜਿਹੜੇ ਸਾਡੇ ਭਰਾ ਨੇ, ਮਜ਼ਦੂਰ ਭਰਾ, ਕਿਸਾਨ ਭਰਾ, ਉਹ ਕਰ ਰਹੇ ਨੇ ਭਾਜਪਾਈ ਆਗੂਆਂ ਤੋਂ ਕਿ ਤੁਸੀਂ ਦੱਸੋ ਦਿੱਲੀ ਜਾਣ ਵਾਲਾ ਰਾਹ ਕਾਹਤੋਂ ਮੱਲਿਆ, ਤੁਸੀਂ ਦੱਸੋ ਕਿਉਂ ਸਾਈਲੇਜ ਬਣ ਰਹੇ ਆ, ਤੁਸੀਂ ਦੱਸੋ ਕਿ ਕਿਉਂ ਕਿਸਾਨਾਂ ਦੇ ਨਾਲ ਵਾਅਦਾ ਕਰਕੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ ਦਾ ਉਹ ਤੁਸੀਂ ਮੁੱਕਰੇ ਕਿਉਂ ਆ? ਇਹੀ ਕੁਝ ਸਵਾਲ ਨੇ। ਹੁਣ ਹੰਸਰਾਜ ਹੰਸ ਜਿਹੜੇ ਕਹਿੰਦੇ ਸੀ ਮਿੰਤਰਾਜ ਮਿੰਤ ਮੇਰਾ ਤਾਂ ਨਾਂ ਪੈ ਗਿਆ, ਮੈਨੂੰ ਤਾਂ ਰਾਤ ਨੂੰ ਘਰ ਦੇ ਕਹਿੰਦੇ ਨੇ ਕਿ ਹੁਣ ਤਾਂ ਹੱਥ ਖੋਲ੍ਹ ਲਾ, ਉਹਨਾਂ ਦੇ ਵੀ ਤੇਵਰ ਬਦਲੇ ਬਦਲੇ ਨਜ਼ਰ ਆਏ। ਲੰਘੇ ਇੱਕ ਹਫ਼ਤੇ ਦੇ ਵਿੱਚ ਜਿਹੜੀਆਂ ਘਟਨਾਵਾਂ ਪੰਜਾਬ ਦੇ ਵਿੱਚ ਵਾਪਰੀਆਂ, ਮੈਂ ਉਹਨਾਂ ਘਟਨਾਵਾਂ ਦੇ ਵੱਲ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ। ਮਈ 8 ਦੀ ਗੱਲ ਆ, ਜਦੋਂ ਭਾਜਪਾ ਕਿਸਾਨਾਂ ਵੱਲੋਂ ਭਾਜਪਾ ਉਮੀਦਵਾਰ ਹੰਸਰਾਜ ਹੰਸ ਦਾ ਵੱਖ-ਵੱਖ ਪਿੰਡਾਂ ਦੇ ਵਿੱਚ ਵਿਰੋਧ ਕੀਤਾ ਗਿਆ। ਪਰਮਪਾਲ ਕੌਰ ਦਾ, ਜਿਹੜੇ ਕਿ ਬਠਿੰਡਾ ਲੋਕ ਸਭਾ ਹਲਕੇ ਤੋਂ ਉਮੀਦਵਾਰ ਨੇ, ਉਹਨਾਂ ਦਾ ਵਿਰੋਧ ਕੀਤਾ ਗਿਆ ਤੇ ਇਹਨਾਂ ਤੇ ਕਿਸਾਨ ਮਜ਼ਦੂਰਾਂ ਤੇ ਵੰਡੀਆਂ ਪਾਉਣ ਦੇ ਦੋਸ਼ ਲਾਏ। ਮਈ 8 ਨੂੰ ਇਹ ਖਬਰਾਂ ਆਈਆਂ। ਮੁਕੰਦਪੁਰਾ ਦੇ ਵਿੱਚ ਕਿਸਾਨਾਂ ਨੇ ਰਵਨੀਤ ਬਿੱਟੂ ਦਾ ਵਿਰੋਧ ਕੀਤਾ, ਵਾਪਸ ਜਾਓ ਦੇ ਨਾਅਰੇ ਲਾਉਂਦਿਆਂ ਇਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਈਆਂ। ਮਈ 9 ਦੀ ਗੱਲ ਹੈ। ਮਈ 9 ਨੂੰ ਹੀ ਪਰਨੀਤ ਕੌਰ ਤੇ ਡਾਕਟਰ ਬਲਬੀਰ ਨੂੰ ਘੇਰ ਕੇ ਕਿਸਾਨਾਂ ਨੇ ਕਿਹਾ ਕਿ ਅਸੀਂ ਸਵਾਲ ਕਰਾਂਗੇ। ਇਸੇ ਤਰ੍ਹਾਂ ਰਵਨੀਤ ਬਿੱਟੂ ਦੀ ਤਾਂ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ ਕਿਸਾਨਾਂ ਦੇ ਵਿਰੋਧ ਕਰਕੇ, ਕਹਿੰਦੇ 10 ਮਈ ਨੂੰ ਰਵਨੀਤ ਬਿੱਟੂ ਰਾਏਪੁਰ ਤੋਂ ਵਾਪਸ ਪਰਤੇ। ਰਵਨੀਤ ਬਿੱਟੂ ਦੀ ਤਾਂ ਇੱਕ ਕਲਿੱਪ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਉਹ ਕਹਿ ਰਿਹਾ ਕਿ ਕਿਸੇ ਦੇ ਵਿੱਚ ਇੰਨਾ ਦਮ ਨਹੀਂ ਹੈ ਕਿ ਉਹਦਾ ਵਿਰੋਧ ਕੀਤਾ ਜਾ ਸਕੇ। ਕਿਉਂ ਇਹ ਦੁਨੀਆ ਦਾ ਇਕੱਲਾ ਆਗੂ ਹੈ ਜਿਹੜਾ ਵਿਰੋਧ ਪ੍ਰੂਫ ਹੈ ਤੇ ਜਿਹਦਾ ਵਿਰੋਧ ਨਹੀਂ ਕੀਤਾ ਜਾ ਸਕਦਾ? ਮਤਲਬ ਤੁਹਾਡਾ ਵਿਰੋਧ ਨਹੀਂ ਕੀਤਾ ਜਾ ਸਕਦਾ ਕਿਸੇ ਵੀ ਧਿਰ ਵੱਲੋਂ। ਬਿੱਟੂ ਸਾਹਿਬ ਜਰਾ ਗੌਰ ਕਰੋ, ਵੱਡੇ ਵੱਡੇ ਆਗੂਆਂ ਨੂੰ ਵਿਰੋਧ ਕਰਕੇ ਪ੍ਰੋਗਰਾਮ ਰੱਦ ਕਰਨੇ ਪਏ ਆ। ਇੱਥੇ ਖੱਟਰ ਮੁੱਖ ਮੰਤਰੀ ਸੀ ਹਰਿਆਣੇ ਦਾ, ਕਿਸਾਨਾਂ ਨੇ ਹੈਲੀਕਾਪਟਰ ਲੈਂਡ ਨਹੀਂ ਸੀ ਕਰਨ ਦਿੱਤਾ, ਉਹਨੂੰ ਜ਼ਮੀਨ ਤੇ ਉਤਰਨ ਨਹੀਂ ਸੀ ਦਿੱਤਾ।
ਕਹਿੰਦਾ ਕਹਾਉਂਦਾ ਆਪਦੇ ਆਪ ਦੇ ਵਿੱਚ ਲੀਡਰ ਸੀਗਾ ਖੱਟਰ। ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਨਾ ਆਓ, ਤੁਸੀਂ ਟਕਰਾਅ ਵਾਲੀ, ਤੁਸੀਂ 3 ਵਾਰ ਦੇ ਮੈਂਬਰ ਪਾਰਲੀਮੈਂਟ ਹੋ, ਤੁਸੀਂ ਟਕਰਾਅ ਵਾਲੇ ਰਾਹ ਤੇ ਨਾ ਚੱਲੋ। ਤੁਸੀਂ ਆਪਣੀ ਸ਼ਬਦਾਵਲੀ ਦੇ ਵਿੱਚ ਕਿਸਾਨਾਂ ਪ੍ਰਤੀ ਕੋਈ ਮੰਦ ਭਾਵਨਾ, ਉਹਨਾਂ ਨੂੰ ਗਾਲ ਦੁੱਪੜ ਨਾ ਕੱਢੋ, ਉਹਨਾਂ ਨੂੰ ਵੰਗਾਰੋ ਨਾ। ਪਹਿਲੀ ਗੱਲ ਤਾਂ ਕਿਸਾਨੀ ਨੂੰ ਵੰਗਾਰਿਆ ਨਹੀਂ ਜਾਂਦਾ, ਕਦੇ ਹਜੂਮ ਨੂੰ, ਲੋਕਾਂ ਨੂੰ ਵੰਗਾਰਿਆ ਨਹੀਂ ਜਾਂਦਾ। ਔਰ ਪਹਿਲੀ ਗੱਲ ਉਹ ਹਜੂਮ ਨਹੀਂ ਗੇ, ਉਹ ਭੀੜਾਂ ਨਹੀਂ ਗੇ, ਉਹ ਬੜੇ ਸ਼ਾਲੀਨ ਤਰੀਕੇ ਦੇ ਨਾਲ ਆਪਣੇ ਸਵਾਲਾਂ ਦੇ ਜਵਾਬ ਲੱਭ ਰਹੇ ਆ ਤੁਹਾਡੇ ਕੋਲੋਂ, ਔਰ ਤੁਸੀਂ ਵੰਗਾਰ ਕੇ ਉਹਨਾਂ ਨੂੰ ਹਿੰਸਾ ਦੇ ਰਾਹ ਤੋਰ ਰਹੇ ਹੋ, ਜਿਹੜਾ ਕਿ ਬਿਲਕੁਲ ਖਤਰਨਾਕ ਹੈ ਔਰ ਟਕਰਾਅ ਵਾਲਾ ਹੈ। ਟਕਰਾਅ ਦੇ ਵਿੱਚੋਂ ਜਨਤਾ ਨੇ ਅੱਜ ਤੱਕ ਕਦੇ ਕਦੇ ਨਹੀਂ ਖੱਟਿਆ। ਕਦੇ ਤੁਸੀਂ ਦੇਖਿਆ ਹੋਣਾ ਕਿ ਇੱਕਾ ਦੁੱਕਾ ਘਟਨਾਵਾਂ ਨੂੰ ਛੱਡ ਕੇ ਅਬੋਹਰ ਦੇ ਵਿੱਚ, ਨਾਰੰਗ ਦਾ ਮਲੋਟ ਦੇ ਵਿੱਚ ਜ਼ਰੂਰ ਕੱਪੜੇ ਪਾੜ ਦਿੱਤੇ ਸੀ ਕਿਸਾਨਾਂ ਨੇ, ਪਰ ਉਸ ਤੋਂ ਪਹਿਲਾਂ ਜਾਂ ਮਗਰੋਂ ਕਿਸਾਨਾਂ ਨੇ ਕਿਸੇ ਆਗੂ ਨੂੰ ਇਸ ਤਰ੍ਹਾਂ ਹਿੰਸਕ ਤਰੀਕੇ ਨਾਲ ਉਹ ਕਿਸੇ ਆਗੂ ਨਾਲ ਪੇਸ਼ ਨਹੀਂ ਆਏ। ਔਰ ਜਿਹੜੀ ਦੂਜੀ ਗੱਲ ਹੈ, ਤੁਹਾਡੀ ਇੱਕ ਵਾਰੀ ਕਿਸਾਨਾਂ ਦੇ ਵਿੱਚ ਤੁਸੀਂ ਗਏ ਸੀਗੇ ਇਸੇ ਤਰ੍ਹਾਂ ਦਾ ਸਿਆਸੀ ਢੋਂਗ ਕਰਕੇ, ਤੁਹਾਡੀ ਦਸਤਾਰ ਲਾਹਤੀ ਸੀ ਕਿਸਾਨਾਂ ਨੇ, ਵਿਰੋਧ ਹੋਇਆ ਸੀਗਾ ਬਹੁਤ ਬੁਰੇ ਤਰੀਕੇ ਦਾ। ਔਰ ਅਸੀਂ ਨਹੀਂ ਕਹਿੰਦੇ ਕਿ ਇਹ ਚੰਗੀ ਗੱਲ ਹੈ, ਦਸਤਾਰ ਲਾਹੁਣੀ ਮਾੜੀ ਗੱਲ ਹੈ, ਚਾਹੇ ਸਾਡਾ ਕਿਸੇ ਨਾਲ ਵਿਚਾਰ ਮਿਲਦਾ ਨਹੀਂ ਮਿਲਦਾ, ਦਸਤਾਰ ਲਾਹੁਣਾ ਅਸੀਂ ਨਹੀਂ ਕਹਿੰਦੇ ਕਿ ਚੰਗੀ ਗੱਲ ਹੈ, ਪਰ ਕਿਸਾਨਾਂ ਨੇ ਤੁਹਾਡੀ ਲਾਹ ਪਾ ਕੀਤੀ ਸੀ, ਬੇਇੱਜ਼ਤੀ ਕੀਤੀ ਸੀ। ਸੋ ਇਸ ਤਰ੍ਹਾਂ ਤੁਹਾਨੂੰ ਨਹੀਂ ਕਿਸਾਨਾਂ ਦੇ ਨਾਲ ਪੇਸ਼ ਆਉਣਾ ਚਾਹੀਦਾ। ਉਸ ਤੋਂ ਬਾਅਦ ਜਦੋਂ ਆਪਾਂ ਗੱਲ ਕਰਕੇ ਹਟੇ ਹਾਂ ਕਿ ਮੁਕੰਦਪੁਰਾ ਜਾਂ ਹੰਸਰਾਜ ਹੰਸ ਦਾ ਵੱਖ-ਵੱਖ ਇਲਾਕਿਆਂ ਦੇ ਵਿੱਚ ਪਰਮਪਾਲ ਕੌਰ ਦਾ ਵਿਰੋਧ, ਪ੍ਰਨੀਤ ਕੌਰ ਤੇ ਡਾਕਟਰ ਬਲਬੀਰ ਨੂੰ ਆਪਾਂ ਕਿਹਾ ਸੀ ਸਵਾਲ ਕਰਨਗੇ, ਰਾਏਪੁਰ ਤੋਂ ਰਵਨੀਤ ਬਿੱਟੂ ਪਰਤੇ ਨੇ। ਇਸੇ ਤਰ੍ਹਾਂ ਹੰਸਰਾਜ ਹੰਸ ਦਾ ਵਿਰੋਧ ਕੀਤਾ ਗਿਆ ਸੀਗਾ ਕਈ ਪਿੰਡਾਂ ਦੇ ਵਿੱਚ, ਮੁਕੰਦਪੁਰਾ ਤੋਂ ਪਰਤਣਾ ਪਿਆ ਸੀਗਾ ਰਵਨੀਤ ਬਿੱਟੂ ਨੂੰ। ਸੋ ਇਹ ਕਈ ਥਾਵਾਂ ਤੇ ਰਵਨੀਤ ਬਿੱਟੂ ਦਾ ਵਿਰੋਧ ਹੋਇਆ ਸੀਗਾ, ਚੰਗਾ ਵਿਰੋਧ ਹੋਇਆ ਸੀਗਾ। ਇਸ ਤਰ੍ਹਾਂ ਜਿਵੇਂ ਮੈਂ ਖੁੱਡੀਆਂ ਸਾਹਿਬ ਦਾ ਜ਼ਿਕਰ ਕੀਤਾ। ਸੋ ਹੁਣ ਭਾਜਪਾ ਨੇ ਕਿਹਾ ਕਿ ਕਿਸਾਨਾਂ ਵੱਲੋਂ ਵਿਰੋਧ ਨੂੰ ਰੋਕਣ ਦੇ ਵਿੱਚ, ਕਿਸਾਨਾਂ ਵੱਲੋਂ ਕੀਤੇ ਜਾਂਦੇ ਵਿਰੋਧ ਨੂੰ ਰੋਕਣ ਦੇ ਵਿੱਚ ਅਸਫਲ ਰਹਿਣ ਤੋਂ ਬਾਅਦ ਹੁਣ ਭਾਜਪਾ ਨੇ ਆੜ੍ਹਤੀਆਂ ਰਾਹੀਂ ਇਸ ਸਮੱਸਿਆ ਦਾ ਹੱਲ ਕੱਢਣ ਦੇ ਯਤਨ ਸ਼ੁਰੂ ਕੀਤੇ ਆ ਤੇ ਆੜ੍ਹਤੀਆਂ ਤੇ ਭਾਜਪਾ ਦੇ ਸੂਬਾ ਪੱਧਰੀ ਆਗੂਆਂ ਦੇ ਦਰਮਿਆਨ ਮੀਟਿੰਗਾਂ ਦਾ ਭਾਵੇਂ ਕੋਈ ਠੋਸ ਹੱਲ ਤਾਂ ਨਹੀਂ ਨਿਕਲਿਆ, ਪਰ ਭਗਵੇਂ ਸੰਗਠਨ ਦੇ ਸੂਬਾਈ ਆਗੂਆਂ ਵੱਲੋਂ ਤਜਵੀਜ਼ ਕੀਤੀ ਰਣਨੀਤੀ ਦੇ ਮੁਤਾਬਕ ਆੜ੍ਹਤੀਆਂ ਦੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੀਟਿੰਗ ਹੋ ਜਾਂਦੀ ਹੈ ਤੇ ਉਹਨਾਂ ਦੀਆਂ ਮੰਗਾਂ ਦੇ ਸਬੰਧ ਦੇ ਵਿੱਚ ਕੋਈ ਭਰੋਸਾ ਦਿੱਤਾ ਜਾਂਦਾ ਤਾਂ ਸੂਬੇ ਦੇ ਆੜ੍ਹਤੀ ਜਿਹੜੇ ਨੇ ਉਹ ਭਾਜਪਾ ਦੀ ਬਾਂਹ ਫੜ ਸਕਦੇ ਨੇ। ਸਥਾਨਕ ਆੜ੍ਹਤੀ ਯੂਨੀਅਨ ਦੇ ਜਿਹੜੇ ਮੰਡੀ ਅਹਿਮਦਗੜ੍ਹ ਦੇ ਪ੍ਰਧਾਨ ਨੇ ਸੁਰਿੰਦਰ ਕੁਰੜ, ਉਹਨਾਂ ਨੇ ਦੱਸਿਆ ਕਿ ਸੂਬਾਈ ਆਗੂਆਂ ਦਾ, ਭਾਜਪਾਈ ਸੂਬਾਈ ਆਗੂਆਂ ਦਾ ਵਫਦ ਬੀਤੇ ਦਿਨੀ ਸੁਨੀਲ ਜਾਖੜ ਜਿਨ੍ਹਾਂ ਦੇ ਵਿੱਚ ਸੀਗੇ ਤੇ ਪੰਜਾਬ ਇੰਚਾਰਜ ਸੀਗੇ, ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਦੇ ਨਾਲ ਮੀਟਿੰਗ ਕਰ ਚੁੱਕਿਆ। ਇਹਨਾਂ ਦੇ ਵਿੱਚ ਆੜ੍ਹਤੀਆਂ ਦੀਆਂ ਅਹਿਮ ਮੰਗਾਂ ਬਾਰੇ ਚਰਚਾ ਵੀ ਹੋਈ ਹੈ ਤੇ ਦੱਸਦੇ ਆ ਕਿ ਉਹ ਜਿਹੜੀਆਂ ਸਾਡੀਆਂ ਮੰਗਾਂ ਸੀ ਉਹ ਮੰਨਣ ਨੂੰ ਤਿਆਰ ਨੇ, ਪਰ ਹੁਣ ਕੋਈ ਐਲਾਨ ਨਹੀਂ ਹੋਇਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਗ੍ਰਹਿ ਮੰਤਰੀ ਦੇ ਨਾਲ ਇਹਨਾਂ ਦੀ ਆੜ੍ਹਤੀਆਂ ਦੀ ਮੀਟਿੰਗ ਹੋਣੀ ਹੈ, ਜਿਸ ਤੋਂ ਬਾਅਦ ਇਹਨਾਂ ਨੂੰ ਕਿਹਾ ਜਾਊਗਾ ਕਿ ਤੁਸੀਂ ਕਿਸਾਨਾਂ ਨੂੰ ਟਿਕਾਓ ਮਾੜਾ ਮੋਟਾ। ਜੇਕਰ ਆੜ੍ਹਤੀਆਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ, ਅਸੀਂ ਨਹੀਂ ਕਹਿੰਦੇ ਕਿ ਨਾ ਮੰਨੋ, ਪਰ ਕਿਸਾਨਾਂ ਦੀਆਂ ਕਿਉਂ ਨਹੀਂ ਗੀਆਂ? ਜੇਕਰ ਤੁਹਾਨੂੰ ਲੱਗਦਾ ਕਿ ਕਿਸਾਨਾਂ ਦੇ ਵਿਰੋਧ ਕਰਕੇ ਸਾਡਾ ਪ੍ਰਚਾਰ ਪਛੜ ਰਿਹਾ, ਅਸੀਂ ਫਾਡੀ ਹੋ ਰਹੇ ਹਾਂ, ਤਾਂ ਤੁਸੀਂ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰੋ ਨਾ। ਤੁਸੀਂ ਉਹਨਾਂ ਦੀਆਂ ਮੰਗਾਂ ਦੇ ਵੱਲ ਜਿਹੜਾ ਸਕਾਰਾਤਮਕ ਰੂਪ ਦੇ ਵਿੱਚ ਤੋਰੋ, ਉਹਨਾਂ ਨੂੰ ਕੋਈ ਪੋਜ਼ਿਟਿਵਿਟੀ ਦਿਖਾਓ ਤਾਂ ਤੁਹਾਡਾ ਵਿਰੋਧ ਛੱਡ ਦੇਣਗੇ। ਇਸ ਤਰ੍ਹਾਂ ਕਦੇ ਉੱਧਰੋਂ ਕੋਈ ਧਿਰ ਫੜ ਲਈ, ਕਦੇ ਉੱਧਰੋਂ। ਇਹਦਾ ਸਗੋਂ ਆੜ੍ਹਤੀਏ ਤਾਂ ਪਹਿਲਾਂ ਕਹਿ ਰਹੇ ਕਿ ਅਸੀਂ ਕਿਸਾਨਾਂ ਦੇ ਜਿਹੜਾ ਸ਼ਾਂਤਮਈ ਪ੍ਰੋਟੈਸਟ ਆ, ਅਸੀਂ ਉਹਦੇ ਨਾਲ ਆ। ਕਿਸਾਨ ਤੇ ਆੜ੍ਹਤੀਆ ਕੋਈ ਦੋ ਧਿਰਾਂ ਨਹੀਂ ਹੈਗੀਆਂ, ਜੇ ਵੇਖਿਆ ਜਾਵੇ ਤਾਂ ਦੋਨੇ ਧਿਰਾਂ ਫਸਲ ਤੇ ਮੁਨੱਸਰ ਨੇ, ਦੋਨਾਂ ਦਾ ਆਮਦਨ, ਦੋਨਾਂ ਦਾ ਕਾਰੋਬਾਰ ਉਸੇ ਚੀਜ਼ ਦੇ ਉੱਤੇ ਮੁਨੱਸਰ ਆ। ਔਰ ਆੜ੍ਹਤੀਆ ਐਸੋਸੀਏਸ਼ਨ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਜੇਕਰ ਸਾਡੇ ਢਾਲ ਬਣਾ ਕੇ ਵਰਤਿਆ ਜਾ ਰਿਹਾ, ਜੇਕਰ ਸਾਡੇ ਮੋਢੇ ਤੇ ਰੱਖ ਕੇ ਚਲਾਈ ਜਾ ਰਹੀ ਹੈ, ਤਾਂ ਸਾਨੂੰ ਇਹਦੇ ਤੋਂ ਬਚਣਾ ਚਾਹੀਦਾ। ਬਿਲਕੁਲ ਜਿਵੇਂ ਕਿਸਾਨ ਆਗੂਆਂ ਨੇ ਪਹਿਲਾਂ ਕਿਹਾ ਸੀਗਾ ਕਿ ਤੁਸੀਂ ਮਜ਼ਦੂਰਾਂ ਦੇ ਵਿੱਚ, ਕਿਉਂਕਿ ਦਲਿਤ ਭਾਈਚਾਰੇ ਤੋਂ ਜਿਹੜੇ ਉਮੀਦਵਾਰ ਨੇ ਰਾਖਵੇਂ ਹਲਕਿਆਂ ਦੇ ਵਿੱਚ, ਉੱਥੇ ਇਹ ਪ੍ਰਭਾਵ ਸਿਰਜਣ ਦੀ ਕੋਸ਼ਿਸ਼ ਹੋਈ ਸੀਗੀ ਕਿ ਅਸੀਂ ਭਾਈ ਦਲਿਤ ਭਾਈਚਾਰੇ ਤੋਂ ਆ ਜਾਂ ਅਸੀਂ ਰਾਖਵੇਂ ਹਲਕੇ ਤੋਂ, ਸਾਡਾ ਤਾਂ ਵਿਰੋਧ ਹੋ ਰਿਹਾ। ਪਰ ਜਦ ਕਿ ਪਰਮਪਾਲ ਕੌਰ ਮਲੂਕਾ ਜਾਂ ਰਵਨੀਤ ਬਿੱਟੂ ਜਾਂ ਪਰਨੀਤ ਕੌਰ ਜਾਂ ਤਰਨਜੀਤ ਸੰਧੂ ਦਾ ਵਿਰੋਧ ਹੋਇਆ, ਆਪਾਂ ਦੇਖਿਆ ਕਿੰਨੇ ਪਿੰਡਾਂ ਦੇ ਵਿੱਚ। ਸੋ ਕੋਈ ਟਾਵਾਂ ਹੀ ਭਾਜਪਾ ਉਮੀਦਵਾਰ ਹੋਣਾ ਜਿਹੜਾ ਕਿ ਇਸ ਵਿਰੋਧ ਤੋਂ ਬਚਿਆ ਹੋਣਾ, ਪਰ ਨਹੀਂ ਤਾਂ ਸਾਰਿਆਂ ਦਾ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਕਿਸਾਨ ਬਾਰਡਰਾਂ ਤੇ ਬੈਠੇ ਨੇ, ਕਿਉਂਕਿ ਉਹਨਾਂ ਦਾ ਰਾਹ ਰੋਕਿਆ ਗਿਆ, ਕਿਉਂਕਿ ਉਹਨਾਂ ਤੇ ਪੈਲਟ ਗਨ ਦੀ ਵਰਤੋਂ ਕੀਤੀ ਗਈ, ਕਿਉਂਕਿ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਕਿਉਂਕਿ ਉਹਨਾਂ ਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਕਿਉਂਕਿ ਉਹਨਾਂ ਤੇ ਪਰਚੇ ਕੀਤੇ ਗਏ, ਕਿਉਂਕਿ ਉਹਨਾਂ ਦੇ ਜਬਾੜੇ ਤੋੜ ਦਿੱਤੇ ਗਏ ਤਸ਼ੱਦਦ ਕਰਕੇ, ਕਿਉਂਕਿ ਉਹਨਾਂ ਦੇ ਟਰੈਕਟਰ ਭੰਨ ਦਿੱਤੇ ਗਏ, ਕਿਉਂਕਿ ਉਹਨਾਂ ਦਾ ਕਿਰਦਾਰ ਕੁਸ਼ੀ ਕੀਤੀ ਗਈ। ਇਸ ਕਰਕੇ ਉਹ ਵਿਰੋਧ ਕਰ ਰਹੇ ਨੇ, ਜਿਹਦਾ ਕਿ ਲੋਕਤਾਂਤਰਿਕ ਕਿਸੇ ਵੀ ਮੁਲਕ ਦੇ ਵਿੱਚ, ਕਿਸੇ ਵੀ ਖਿੱਤੇ ਦੇ ਵਿੱਚ ਉਹਨੂੰ ਜਿਹੜਾ ਅਧਿਕਾਰ ਆ ਲੋਕ ਕਰ ਸਕਦੇ ਨੇ। ਹੁਣ ਪਰਨੀਤ ਕੌਰ ਦੇ ਤਾਂ ਕਾਫਲੇ ਦੇ ਵਿੱਚ ਪਿੰਡ ਸੇਹਰਾ ਦੇ ਵਿੱਚ ਇੱਕ ਪ੍ਰੋਗਰਾਮ ਦੇ ਦੌਰਾਨ ਕਿਸਾਨ ਆਗੂ ਸੁਰਿੰਦਰਪਾਲ ਸਿੰਘ ਆਕੜੀ, ਉਹਨਾਂ ਦੀ ਮੌਤ ਹੋ ਗਈ ਸੀਗੀ ਤੇ ਉਸ ਤੋਂ ਬਾਅਦ ਉਹਨਾਂ ਦਾ ਸੰਸਕਾਰ ਕੀਤਾ ਗਿਆ ਜਦੋਂ ਸਮਝੌਤਾ ਹੋਇਆ ਜਥੇਬੰਦੀਆਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵਿਚਾਲੇ। ਤੇ ਇਸੇ ਤਰ੍ਹਾਂ ਆਪਾਂ ਗੱਲ ਕੀਤੀ ਸੀਗੀ ਕਿ ਦੂਜੇ ਪਾਸੇ ਸਖਤੀ ਦਾ। ਹੁਣ ਇੱਕ ਤਾਂ ਕਿਸਾਨ ਆਗੂ ਜਿਹੜੇ ਹਰਨੇਕ ਸਿੰਘ ਮਹਿਮਾ ਨੇ, ਔਰ ਬੜੇ ਉਹ ਧੜੱਲੇਦਾਰ ਆਗੂ ਨੇ ਹਰਨੇਕ ਸਿੰਘ ਮਹਿਮਾ, ਤੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਵੀ ਸਵਾਲ ਕੀਤੇ, ਉਹਨਾਂ ਨੇ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਵੀ ਸਵਾਲ ਕੀਤੇ ਸੀ ਜਦੋਂ ਅਕਾਲੀ ਦਲ ਪੱਖ ਪੂਰ ਰਿਹਾ ਸੀਗਾ ਇਹਨਾਂ ਬਿੱਲਾਂ ਦਾ, ਖੇਤੀ ਕਾਨੂੰਨਾਂ ਦਾ, ਤਿੰਨਾਂ ਦਾ। ਤੇ ਉਹਨਾਂ ਨੇ ਹੁਣ ਭਾਜਪਾਈ ਆਗੂਆਂ ਦੀ ਵੀ ਲਾਮਬੰਦੀ ਉਹ ਕਰ ਰਹੇ ਸੀਗੇ ਪਿੰਡਾਂ ਦੇ ਵਿੱਚ ਕਿ ਇਹਨਾਂ ਨੂੰ ਵੀ ਘੇਰ ਕੇ ਸਵਾਲ ਕਰਾਂਗੇ, ਔਰ ਬੜੇ ਬੜੇ ਵਧੀਆ ਤਰੀਕੇ ਨਾਲ, ਬੜੀ ਵਧੀਆ ਸ਼ਬਦਾਵਲੀ ਦੇ ਵਿੱਚ ਉਹ ਸਵਾਲ ਕਰਦੇ ਨੇ। ਮੈਂ ਪਰਸਨਲੀ ਵੀ ਉਹਨਾਂ ਨੂੰ ਕਈ ਵਾਰ ਮਿਲਿਆ ਵਾਂ ਤੇ ਉਹਨਾਂ ਦਾ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ ਤੇ ਦਿਲ ਦਾ ਸਟੰਟ ਪਿਆ ਸੀਗਾ, ਇੱਕ ਹਾਰਟ ਸਰਜਰੀ ਕਹਿ ਸਕਦੇ ਹਾਂ ਆਪਾਂ, ਹੋਈ ਸੀਗੀ, ਤੇ ਪਰ ਬਾਵਜੂਦ ਇਸ ਦੇ ਉਹ ਡਟੇ ਰਹੇ। ਖੈਰ, ਇਸੇ ਤਰ੍ਹਾਂ ਹੰਸਰਾਜ ਹੰਸ ਦਾ ਵਿਰੋਧ ਕਰਨ ਵਾਲੇ ਕਈ ਆਗੂ ਗ੍ਰਿਫਤਾਰ ਕੀਤੇ ਗਏ ਨੇ। ਸੋ ਦੋ ਤਰੀਕਿਆਂ ਨਾਲ ਭਾਜਪਾ ਇਸ ਵਿਰੋਧ ਨੂੰ ਡੱਕਣ ਦੇ ਵਿੱਚ ਜਿਹੜੀਆਂ ਉਹ ਤਰਕੀਬਾਂ ਮਿੱਥੀ ਬੈਠੀ ਹੈ। ਇੱਕ ਤਾਂ ਪ੍ਰਸ਼ਾਸਨਿਕ ਸਖਤੀ, ਜਿਵੇਂ ਕਿ ਵਿਰੋਧ ਕਰਨ ਵਾਲਿਆਂ ਨੂੰ ਡੱਕ ਲਓ, ਤੇ ਦੂਜਾ ਆੜ੍ਹਤੀਆਂ ਦੇ ਰਾਹੀਂ ਜਾਂ ਦੂਜੀਆਂ ਧਿਰਾਂ ਦੇ ਰਾਹੀਂ ਸੁਲ੍ਹਾ ਸਫਾਈ ਜਾਂ ਹੋਰ। ਪਰ ਅਸੀਂ ਕਹਿੰਦੇ ਹਾਂ ਕਿ ਸੁਲ੍ਹਾ ਸਫਾਈ ਹੋ ਜੇ ਚੰਗੀ ਗੱਲ ਹੈ। ਇਸ ਤਰ੍ਹਾਂ ਜੇਕਰ ਪ੍ਰਸ਼ਾਸਨਿਕ ਸਖਤੀ ਕਰੋਗੇ ਜਾਂ ਉਹਨਾਂ ਦੇ ਨਾਲ ਗੁੰਡਾਗਰਦ ਤਰੀਕੇ ਨਾਲ ਪੇਸ਼ ਆਉਂਗੇ ਤਾਂ ਇਹਦੇ ਸਿੱਟੇ ਕੋਈ ਚੰਗੇ ਨਹੀਂ ਨਿਕਲਣਗੇ।
ਜਿਹੜੇ ਭਾਜਪਾਈ ਜਾਂ ਜਿਹੜੇ ਆਪ ਵਾਲੇ ਇਸ ਭੁਲੇਖੇ ਦੇ ਵਿੱਚ ਨੇ ਕਿ ਅਸੀਂ ਸੱਤਾ ਦਾ ਰੋਹਬ ਦਿਖਾ ਕੇ ਕਿਸਾਨਾਂ ਨੂੰ ਦਬਾ ਲਾਂਗੇ, ਤਾਂ ਭੁਲੇਖੇ ਕਿਸਾਨਾਂ ਨੇ ਬਹੁਤ ਵੱਡੇ ਵੱਡੇ ਆਗੂਆਂ ਦੇ ਕੱਢੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਈ ਲੋਕ ਕੱਢਦੇ ਰਹਿਣਗੇ। ਸੋ ਇਸ ਤਰੀਕੇ ਤੋਂ ਬਚਣਾ ਚਾਹੀਦਾ, ਟਕਰਾਅ ਤੋਂ ਬਚਣਾ ਚਾਹੀਦਾ ਤੇ ਉਹਨਾਂ ਦੇ ਨਾਲ ਸੁਲ੍ਹਾ ਸਫਾਈ ਵਾਲੀ ਜੇਕਰ ਉਹਨਾਂ ਦੀਆਂ ਮੰਗਾਂ ਦੇ ਵੱਲ ਕੋਈ ਧਿਆਨ ਦਿੱਤਾ ਜਾਂਦਾ ਤਾਂ ਉਸ ਪਾਸੇ ਆਉਣਾ ਚਾਹੀਦਾ।